ਸਭ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਹਿਮ ਵਿਸ਼ੇ ਉੱਤੇ। ਇਸ ਵਿਸ਼ੇ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ positive ਊਰਜਾ ਤੇ negative ਊਰਜਾ। ਤੇ ਸਭ ਤੋਂ ਪਹਿਲਾਂ ਜੀ ਅਸੀਂ ਇਸ ਬਾਰੇ ਗੱਲ ਕਰਨੀ ਹੈ ਕਿ ਇਹ ਹੁੰਦੀ ਕੀ ਹੈ, ਇਹ ਸਾਡੀ ਜ਼ਿੰਦਗੀ ਤੇ ਸਾਡੇ ਘਰ ਵਿੱਚ ਕਿਵੇਂ ਅਸਰ ਕਰਦੀ ਹੈ ਅਤੇ ਅਸੀਂ ਕਿਵੇਂ ਘਰ ਵਿੱਚ ਇਹ ਊਰਜਾ ਵਧਾ ਸਕਦੇ ਹਾਂ। ਜੇ ਤੁਸੀਂ ਚਾਹੁੰਦੇ ਹੋ ਕਿ ਘਰ ਵਿੱਚ ਸ਼ਾਂਤੀ, ਖੁਸ਼ਹਾਲੀ ਤੇ ਤਰੱਕੀ ਆਵੇ, ਤਾਂ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਜੇ ਚੰਗੀ ਲੱਗੇ ਤਾਂ ਸ਼ੇਅਰ ਕਰ ਦੇਣਾ ਜੀ, ਤੇ ਜੇ ਮਾੜੀ ਲੱਗੇ ਤਾਂ ਕਮੈਂਟ ਕਰਕੇ ਦੱਸ ਦੇਣਾ ਕੀ ਇਹਦੇ ਵਿੱਚ negative ਪੁਆਇੰਟ ਹੈਗਾ ਵਾ। ਤੇ ਹੁਣ ਆਪਾਂ ਗੱਲ ਕਰਾਂਗੇ ਜੀ positive ਊਰਜਾ ਦੀ। ਇਹ ਹੁੰਦੀ ਕੀ ਹੈ? Positive ਊਰਜਾ ਉਹ ਸ਼ਕਤੀ ਹੈ ਜੋ ਸਾਡੇ ਮਨ ਵਿੱਚ ਉਮੀਦ, ਖੁਸ਼ੀ, ਸ਼ਾਂਤੀ ਅਤੇ ਉਤਸ਼ਾਹ ਭਰ ਦਿੰਦੀ ਹੈ। ਜਦੋਂ ਅਸੀਂ ਚੰਗੇ ਵਿਚਾਰ ਰੱਖਦੇ ਹਾਂ, ਧਿਆਨ ਕਰਦੇ ਹਾਂ, ਗੁਰਬਾਣੀ ਸੁਣਦੇ ਹਾਂ, ਚੰਗੇ ਕੰਮ ਕਰਦੇ ਹਾਂ ਜਾਂ ਦੁਕਾਨ, ਘਰ, ਸੰਸਕਾਰਾਂ ਦੇ ਨਾਲ ਕੰਮ ਕਰਦੇ ਹਾਂ, ਤਾਂ ਇਹ ਜਿਹੜੀ positive ਊਰਜਾ ਆਪਣੇ ਆਪ ਬਣ ਜਾਂਦੀ ਹੈ। ਲਓ ਹੁਣ ਮੈਂ ਕੁਝ ਉਦਾਹਰਨਾਂ ਦੇਵਾਂਗਾ, ਧਿਆਨ ਨਾਲ ਸੁਣ ਲੈਣਾ। ਜਿਵੇਂ ਘਰ ਵਿੱਚ ਸਫਾਈ ਰੱਖਣੀ, ਸਵੇਰ ਦੀ ਧੁੱਪ ਵਿੱਚ ਬੈਠਣਾ ਜਾ ਕੇ, ਅਤੇ ਘਰ ਦੇ ਵਿੱਚ ਜਾਂ ਆਸ-ਪਾਸ ਹਰੇ ਨਵੇਂ ਪੌਦੇ ਲਗਾਉਣੇ, ਸਵੇਰੇ ਅਤੇ ਸ਼ਾਮ ਵੇਲੇ ਗੁਰਬਾਣੀ ਦਾ ਜਾਪ ਕਰਨਾ, ਵਾਹਿਗੁਰੂ ਦਾ ਜਾਪ ਕਰਨਾ, ਭਗਵਾਨ ਨੂੰ ਜਪਣਾ ਜੀ, ਅਤੇ ਸਾਰਿਆਂ ਦੇ ਨਾਲ ਮਿੱਠਾ ਬੋਲਣਾ। ਇਹ ਜਿਹੜੇ ਸਾਰੇ ਪੁਆਇੰਟ ਆ ਜੀ, ਇਹ ਸਭ positive energy ਵੱਲ ਲੈ ਕੇ ਜਾਂਦੇ ਆ। ਇਹ ਸਭ ਕਰਕੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ, ਬੱਚਿਆਂ ਦੀ ਤਬੀਅਤ, ਉਹਨਾਂ ਦੀ ਸਿਹਤ, ਉਹਨਾਂ ਦੀ ਪੜ੍ਹਾਈ ਅਤੇ ਘਰ ਦੀ ਤਰੱਕੀ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਆਪਾਂ ਗੱਲ ਕਰਾਂਗੇ ਜੀ negative ਊਰਜਾ ਬਾਰੇ। Negative ਊਰਜਾ ਕੀ ਹੈ? Negative ਜਿਹੜੀ ਊਰਜਾ ਹੈਗੀ ਹੈ, ਇਹ ਜਿਹੜੀ ਸ਼ਕਤੀ ਹੈ, ਇਹ ਚਿੰਤਾ, ਗੁੱਸਾ, ਡਰ, ਨਿਰਾਸ਼ਾ ਅਤੇ ਅਸ਼ਾਂਤੀ ਨੂੰ ਵਧਾਉਂਦੀ ਹੈ। ਜਦੋਂ ਅਸੀਂ ਮੰਦੇ ਵਿਚਾਰ ਰੱਖਦੇ ਹਾਂ, ਕਿਸੇ ਦੀ ਨਿੰਦਾ ਕਰਦੇ ਹਾਂ, ਲੜਾਈ ਝਗੜੇ ਕਰਦੇ ਰਹਿੰਦੇ ਹਾਂ, ਘਰ ਗੰਦਾ ਰੱਖਦੇ ਹਾਂ, ਤਾਂ ਇਹ ਜਿਹੜੀ negative ਊਰਜਾ ਹੈ ਸਾਡੇ ਆਸ-ਪਾਸ, ਸਾਡੇ ਘਰ ਵਿੱਚ ਫੈਲ ਜਾਂਦੀ ਹੈ। ਹੁਣ ਮੈਂ ਇਹਦੀਆਂ ਕੁਝ ਉਦਾਹਰਨਾਂ ਦੇਵਾਂਗਾ ਕਿ ਇਹ ਕਿੱਦਾਂ ਫੈਲਦੀ ਹੈ। ਛੋਟੀਆਂ-ਛੋਟੀਆਂ ਗੱਲਾਂ ਦੇ ਉੱਪਰ ਗੁੱਸਾ ਕਰਨ ਦੇ ਨਾਲ, ਇੱਕ ਦੂਜੇ ਦੀ ਬੁਰਾਈ ਕਰਨ ਦੇ ਨਾਲ, ਘਰ ਵਿੱਚ ਕਲੇਸ਼ ਰੱਖਣ ਦੇ ਨਾਲ, ਝਗੜਾ ਕਰਨ ਦੇ ਨਾਲ, ਘਰ ਵਿੱਚ ਬਹੁਤ ਜ਼ਿਆਦਾ ਭਾਰੀ ਸਮਾਨ ਰੱਖਣ ਦੇ ਨਾਲ, ਬਿਨਾਂ ਲੋੜ ਦੀ ਚੀਜ਼ ਜਮ੍ਹਾਂ ਕਰਕੇ ਰੱਖਣ ਦੇ ਨਾਲ ਇਹ ਜਿਹੜੀ negative ਊਰਜਾ ਫੈਲ ਸਕਦੀ ਹੈ। ਇਹ ਕਾਰਨ ਜਿਹੜੇ ਹੈਗੇ ਆ, ਇਸ negative ਊਰਜਾ ਦੇ ਕਾਰਨ ਘਰ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ, ਬਿਮਾਰੀਆਂ, ਲੜਾਈਆਂ, ਮਨ ਵਿੱਚ ਡਰ ਬਣਿਆ ਰਹਿੰਦਾ ਹੈਗਾ। ਅਤੇ ਕੋਸ਼ਿਸ਼ ਸਾਨੂੰ ਇਹ ਕਰਨੀ ਚਾਹੀਦੀ ਹੈ ਕਿ ਆਪਦੇ ਮਨ ਵਿੱਚੋਂ ਅਤੇ ਘਰ ਦਾ ਜਿਹੜਾ ਮਾਹੌਲ ਹੈਗਾ ਉਹਨੂੰ positive approach ਵੱਲ ਲੈ ਕੇ ਜਾਈਏ, ਖਿੜੇ ਮੱਥੇ ਰਹੀਏ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰੀਏ, ਇੱਕ ਦੂਜੇ ਨਾਲ ਦੁੱਖ ਸੁੱਖ ਕਰੀਏ, ਤਾਂ ਜੋ ਹਰੇਕ ਬੰਦਾ ਇਨਵੋਲਵ ਹੋਵੇ ਅਤੇ ਉਹਦੇ ਅੰਦਰ ਚਾਅ ਪੈਦਾ ਹੋਵੇ। ਜਿਵੇਂ ਜਿਵੇਂ ਮਨੁੱਖ ਦੇ ਅੰਦਰ ਚਾਅ ਪੈਦਾ ਹੋਏਗਾ, ਉਹਦਾ ਪਿਆਰ ਆਪਸ ਵਿੱਚ ਵਧਣਾ ਸ਼ੁਰੂ ਹੋ ਜਾਏਗਾ ਅਤੇ ਜਿਹੜਾ ਇਸ ਤਰ੍ਹਾਂ ਊਰਜਾ ਉਸ ਬੰਦੇ ਵਿੱਚ ਪੈਦਾ ਹੋਏਗੀ, ਉਹ positive ਊਰਜਾ ਦਾ ਰੂਪ ਲੈ ਲਏਗੀ। ਅਤੇ ਇਸ ਤਰ੍ਹਾਂ ਘਰ ਦੇ ਵਿੱਚ ਚੰਗੀਆਂ ਜਿਹੜੀਆਂ ਹੈਗੀਆਂ ਖੁਸ਼ਹਾਲੀ ਭਰੀਆਂ ਗੱਲਾਂ, ਜੀਵਨ ਦੇ ਵਿੱਚ ਖੁਸ਼ਹਾਲੀ ਆਏਗੀ, ਇੱਕ ਦੂਜੇ ਦਾ ਲੜਾਈ ਝਗੜਾ ਖਤਮ ਹੋਏਗਾ। ਅਤੇ ਹੁਣ ਮੈਂ ਗੱਲ ਕਰਾਂਗੇ positive ਊਰਜਾ ਦੇ ਲਾਭ ਕੀ ਹੈਗੇ ਆ। ਜਿਹੜੀ positive ਊਰਜਾ ਹੈਗੀ ਆ, ਇਸ ਦੇ ਨਾਲ ਜਿਹੜਾ ਸਾਡਾ ਮਨ ਹੈ ਉਹ ਬੜਾ ਹਲਕਾ ਹਲਕਾ ਮਹਿਸੂਸ ਕਰਦਾ ਹੈ, ਉਸ ਵਿੱਚ ਉਤਸ਼ਾਹ ਬਣਿਆ ਰਹਿੰਦਾ ਹੈਗਾ ਵਾ, ਖੁਸ਼ੀ ਵਾਲੀ ਫੀਲਿੰਗ ਬਣੀ ਰਹਿੰਦੀ ਹੈਗੀ ਹੈ। ਅਤੇ ਜੇ ਘਰ ਦੀ ਗੱਲ ਕਰੀਏ, ਘਰ ਦੇ ਵਿੱਚ ਇਸ ਤਰ੍ਹਾਂ ਸ਼ਾਂਤੀ ਬਣੀ ਰਹੇਗੀ, ਇੱਕ ਦੂਜੇ ਨਾਲ ਪਿਆਰ ਬਣਿਆ ਰਹੇਗਾ। ਇਸੇ ਤਰ੍ਹਾਂ ਜੇ ਬੱਚਿਆਂ ਬਾਰੇ ਗੱਲ ਕਰੀਏ, ਬੱਚੇ ਜਿਹੜੇ ਹੈਗੇ ਆ ਜੀ, ਉਹਨਾਂ ਦਾ ਸੁਭਾਅ ਚੰਗਾ ਬਣੇਗਾ ਅਤੇ ਉਹ ਵਧੀਆ ਪੜ੍ਹਾਈ ਕਰ ਸਕਣਗੇ। ਪੜ੍ਹਾਈ ਵਧੀਆ ਕਰਨਗੇ ਤਾਂ ਉਹਨਾਂ ਦੀ ਤਰੱਕੀ ਵੀ ਹੋਏਗੀ। ਅਤੇ ਜਦੋਂ ਘਰ ਵਿੱਚ ਸ਼ਾਂਤੀ ਹੋਏਗੀ, ਮਨ ਟਿਕਿਆ ਰਹੇਗਾ ਅਤੇ ਘਰ ਵਿੱਚ ਪੈਸਾ ਅਤੇ ਤਰੱਕੀ ਆਏਗੀ। ਸਰੀਰ ਅਤੇ ਮਨ ਵੀ ਜਿਹੜਾ ਹੈਗਾ ਜੀ, ਉਹ ਵੀ ਖੁਸ਼ ਰਹੇਗਾ। ਸਰੀਰ ਨੂੰ ਘੱਟ ਬਿਮਾਰੀਆਂ ਲੱਗਣਗੀਆਂ। ਚਿੰਤਾ ਹੋਏਗੀ ਤਾਂ ਬਿਮਾਰੀਆਂ ਜ਼ਿਆਦਾ ਸਰੀਰ ਨੂੰ ਲੱਗਣਗੀਆਂ, ਜੇ ਚਿੰਤਾ ਨਹੀਂ ਹੋਏਗੀ ਸਰੀਰ ਨੂੰ ਬਿਮਾਰੀਆਂ ਘੱਟ ਲੱਗਣਗੀਆਂ। ਸੋ ਇਸ ਕਰਕੇ ਆਪਾਂ ਹਮੇਸ਼ਾ positive ਊਰਜਾ ਨੂੰ ਆਪਣੇ ਵਿੱਚ ਬਣਾਈ ਰੱਖਣਾ ਹੈਗਾ ਵਾ ਅਤੇ positive ਊਰਜਾ ਨੂੰ ਬਣਾਉਣ ਦੇ ਵਾਸਤੇ ਸਾਨੂੰ positive ਰਹਿਣ ਸਹਿਣ ਅਪਣਾਉਣਾ ਪੈਣਾ ਜੀ। ਅਤੇ ਦੂਜੇ ਪਾਸੇ ਜੇ ਆਪਾਂ negative ਊਰਜਾ ਦੇ ਬਾਰੇ ਗੱਲ ਕਰੀਏ, ਇਹਦੇ ਨੁਕਸਾਨ ਕੀ ਹੈਗੇ ਆ ਜੀ? ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਆਪਣਾ ਮਨ ਹੈਗਾ ਜੀ, ਉਹ ਸ਼ਾਂਤ ਰਹੇਗਾ। ਜੇ ਸ਼ਾਂਤ ਰਹੇਗਾ ਤਾਂ ਆਟੋਮੈਟਿਕਲੀ ਚਿੜਚਿੜਾਪਣ ਵੱਧਦਾ ਜਾਏਗਾ ਅਤੇ ਚਿੜਚਿੜਾਪਣ ਵੱਧਦਾ ਜਾਏਗਾ ਅਤੇ ਘਰ ਵਿੱਚ ਜਿਹੜਾ ਹੈਗਾ ਲੜਾਈ ਝਗੜੇ ਦੇ ਚਾਂਸ ਵੀ ਵੱਧਦੇ ਜਾਣਗੇ। ਲੜਾਈ ਝਗੜਾ ਵਧੀ ਜਾਏਗਾ ਅਤੇ ਜੀ ਇਸ ਤਰ੍ਹਾਂ ਬਿਮਾਰੀਆਂ ਅਤੇ ਹੋਰ ਕਈ ਤਰ੍ਹਾਂ ਦੀਆਂ ਰੁਕਾਵਟਾਂ ਪੈਦਾ ਹੋਈ ਜਾਣਗੀਆਂ। ਅਤੇ ਜਦੋਂ ਬਿਮਾਰੀਆਂ ਹੋਣਗੀਆਂ ਜਾਂ ਰੁਕਾਵਟਾਂ ਪੈਦਾ ਹੋਣਗੀਆਂ ਤਾਂ ਪੈਸਾ ਤਾਂ ਲੱਗਣਾ ਹੀ ਹੈ ਜੀ ਬਿਮਾਰੀਆਂ 'ਤੇ, ਅਤੇ ਪੈਸਾ ਟਿਕੇਗਾ ਨਹੀਂ। ਅਤੇ ਘਰ ਦੇ ਅੰਦਰ ਜਿਹੜਾ ਮਾਹੌਲ ਬਣੇਗਾ ਉਹ ਇੱਕ ਡਰ ਵਾਲਾ ਮਾਹੌਲ ਪੈਦਾ ਹੋਏਗਾ, ਜਿਸ ਨਾਲ ਨਕਾਰਾਤਮਕ negative ਜਿਹੜੀਆਂ ਹੈਗੀਆਂ ਥੋਟਸ ਜਿਹੜੀਆਂ ਹੈਗੀਆਂ ਮਨ ਵਿੱਚ ਆਉਣਗੀਆਂ। ਹੁਣ ਮੈਂ ਦੱਸਾਂਗਾ ਜੀ ਘਰ ਦੇ ਵਿੱਚ ਜਿਹੜੀ positive ਊਰਜਾ ਹੈ ਉਸ ਨੂੰ ਵਧਾਇਆ ਕਿਵੇਂ ਜਾ ਸਕਦਾ ਹੈਗਾ। ਸਵੇਰੇ ਉੱਠੋ ਜੀ, ਇਸ਼ਨਾਨ ਕਰੋ, ਸਫਾਈ ਕਰੋ, ਠੀਕ ਹੈ ਜੀ, ਸੋਹਣੇ ਸਾਫ਼ ਕੱਪੜੇ ਪਾਓ, ਘਰ ਵਿੱਚ ਨਵੇਂ ਪੌਦੇ ਲਾਓ, ਬਾਹਰ ਵੀ ਪੌਦੇ ਲਾਓ। ਘਰ ਵਿੱਚ ਜੇ ਧੁੱਪ ਆਉਂਦੀ ਆ, ਉਸ ਧੁੱਪ ਵਾਲੀ ਜਗ੍ਹਾ 'ਤੇ ਬੈਠੋ। ਹਮੇਸ਼ਾ ਹੱਸਣ ਦੀ ਕੋਸ਼ਿਸ਼ ਕਰੋ, ਇੱਕ ਦੂਜੇ ਨਾਲ ਗੱਲਾਂ ਕਰੋ, ਹੱਸਦੇ ਰਿਹਾ ਕਰੋ, ਖਿੜੇ ਮੱਥੇ ਦੂਜੇ ਨਾਲ ਮੱਥੇ ਦੇ ਵੱਟ ਨਾ ਪਾਓ। ਸਵੇਰੇ ਉੱਠ ਕੇ ਨਹਾਉਣ ਤੋਂ ਬਾਅਦ ਗੁਰਬਾਣੀ ਜ਼ਰੂਰ ਕਰੋ, ਥੋੜ੍ਹਾ ਜਿਹਾ ਜਾਪ ਕਰੋ 5-10 ਮਿੰਟ। ਇਸ ਤੋਂ ਬਾਅਦ ਜੋ ਆਪਣਾ ਨਿਤਨੇਮ ਹੈਗਾ ਜੀ, ਉਹਨੂੰ ਜ਼ਰੂਰ ਕਰੋ, ਠੀਕ ਹੈ ਜੀ। ਉਹਦੇ ਨਾਲ ਬੜਾ ਆਪਾਂ ਨੂੰ positive ਰਿਜ਼ਲਟ ਮਿਲਦਾ ਹੈਗਾ ਜੀ।
ਅਤੇ ਘਰ ਦੇ ਵਿੱਚ ਜਿਹੜਾ ਹੈਗਾ ਜੀ ਸਫਾਈ ਰੱਖਣ ਦੀ ਪੂਰੀ ਕੋਸ਼ਿਸ਼ ਕਰੋ, ਕਚਰਾ ਜਿਹੜਾ ਹੈਗਾ ਨਾ ਫੈਲਾਓ ਅਤੇ ਕੋਸ਼ਿਸ਼ ਕਰੋ ਕਿ ਘਰ ਦੇ ਅੰਦਰ ਵੀ ਜਿਹੜੀ ਹੈਗੀ ਹੈ ਸੂਰਜ ਦੀ ਰੌਸ਼ਨੀ ਆਉਣੀ ਚਾਹੀਦੀ ਹੈਗੀ ਹੈ ਜੀ। ਘਰ ਵਿੱਚ ਮਧੁਰ ਸੰਗੀਤ ਸੁਣ ਸਕਦੇ ਹਾਂ, ਜ਼ਿਆਦਾ ਲਾਊਡ ਸੰਗੀਤ ਨਾ ਚਲਾਓ। ਇੱਕ ਦੂਜੇ ਨਾਲ ਮਿੱਠਾ ਬੋਲੋ, ਇੱਕ ਦੂਜੇ ਨਾਲ ਹੱਸਦੇ ਰਹੋ। ਇਹੀ ਜਿਹੜੇ ਹੈਗੇ ਆ ਜੀ ਸਭ ਗੁਣ ਹੈਗੇ ਆ ਜਿਹੜੇ ਸਾਡੇ ਵਿੱਚ positive ਊਰਜਾ ਨੂੰ ਡਿਵੈਲਪ ਕਰਨਗੇ ਅਤੇ ਸਾਡਾ ਜੀਵਨ ਜਿਹੜਾ ਹੈਗਾ ਜੀ ਉਹ ਬਹੁਤ ਵਧੀਆ ਅਤੇ ਖੁਸ਼ਹਾਲ ਹੋ ਜਾਏਗਾ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ ਜੀ, ਸ਼ੇਅਰ ਕਰ ਦੇਣਾ ਜੀ, ਅਤੇ ਜੇ ਕੋਈ ਇਹਦੇ ਵਿੱਚ negative point ਆਇਆ ਉਹ ਕਮੈਂਟ ਕਰਕੇ ਦੱਸ ਦੇਣਾ ਜੀ। ਅਤੇ ਤੁਹਾਡਾ ਸਭ ਦਾ ਜੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।